ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਈ ਚਿੱਤ ਕਰਦਾ। ਓ ਭੈਣਾਂ ਭਾਵੇਂ ਲੱਖ ਜਿਉਂਦੀਆਂ, ਲੱਖ ਜਿਉਂਦੀਆਂ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨਾ ਘਰਾਂ ਦੇ ਵਿੱਚ ਸਰਦਾ। ਹੋ ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਈ ਚਿੱਤ ਕਰਦਾ। ਸੋ ਜਿਹੜੇ ਫਕੀਰ ਹੁੰਦੇ ਆ, ਉਹ ਰੱਬ ਦੇ ਨਾਲ ਜੋੜਦੇ ਆ ਤੇ ਦਰਬਾਰਾਂ ਤੇ ਜਿਹੜੀ ਸੰਗਤ ਜਾਂਦੀ ਆ, ਉਹ ਝੋਲੀਆਂ ਭਰ ਕੇ ਹੀ ਆਉਂਦੀ ਹੈ। ਸੋ ਫਿਲੌਰ ਦੇ ਵਿੱਚ ਸੱਤੇ ਰਹਿਮਤਾਂ, ਉਸ ਖੁਦਾ ਦੀ ਬੜੀ ਰਹਿਮਤ ਆ, ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ। ਸੋ ਦਰਬਾਰ ਮਈਆ ਜੀ ਭਗਵਾਨ ਫਿਲੌਰ, ਸੋ ਆਏ ਸਾਲ ਇਹ ਮੇਲਾ ਕਰਾਇਆ ਜਾਂਦਾ ਹੈ। ਸੋ ਸਾਰੀ ਸੰਗਤ ਦਾ ਸਹਿਯੋਗ ਹੁੰਦਾ ਹੈ। ਇਲਾਕੇ ਦੇ ਲੋਕ, NRI ਭਰਾ, ਸਾਰੇ ਜਿੰਨੇ ਵੀ ਇੱਥੇ ਪ੍ਰਬੰਧਕ ਭਰਾ, ਸਾਰੇ ਸੇਵਾਦਾਰ ਬਣ ਕੇ ਆਉਂਦੇ ਆ। ਇੱਥੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਸੋ ਇਸ ਮੇਲੇ ਦੀਆਂ ਹਮੇਸ਼ਾ ਜਿਹੜੀਆਂ ਕਹਿ ਦਈਏ ਗੱਲਾਂ ਹੁੰਦੀਆਂ, ਦੂਰ ਦੂਰ ਤੱਕ ਲੋਕ ਇੱਥੇ ਆ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਕੇ ਜਾਂਦੇ ਆ। ਸੋ ਸਾਰੀ ਸੰਗਤ ਨੂੰ ਮੇਰੇ ਵੱਲੋਂ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ। ਮੈਂ ਪਹਿਲਾਂ ਵੀ ਕਿਹਾ, ਇੱਥੇ ਕੋਈ ਕਲਾਕਾਰ ਵੱਡਾ ਨਹੀਂ, ਕੋਈ ਛੋਟਾ ਨਹੀਂ। ਇੰਨਾ ਕੁ ਹੈਗਾ ਵੀ ਚਲੋ ਸਾਰਿਆਂ ਨੂੰ ਇੱਕ ਸੇਵਾਦਾਰ ਦਾ ਰੁਤਬਾ ਮਿਲਿਆ ਹੋਇਆ। ਮੈਨੂੰ ਵੀ ਪਿਛਲੇ ਸਾਲ ਇੱਕ ਜਿਵੇਂ ਕਹਿ ਦਈਏ ਵੀ ਅਸੀਂ ਤਾਂ ਹੱਥ ਇੱਦਾਂ ਕਰ ਲੈਂਦੇ ਹਾਂ ਆ ਕੇ, ਤੇ ਜੋ ਵੀ ਇਹਨਾਂ ਦਾ ਜੋ ਵੀ ਰਹਿਮਤ ਹੁੰਦੀ ਹੈ, ਉਹ ਇਹ ਬਖਸ਼ ਦਿੰਦੇ ਆ। ਸੋ ਸੇਵਾਦਾਰ ਦਾ ਜਿਵੇਂ ਕਹਿ ਦਈਏ ਸਾਨੂੰ ਭੂਮਿਕਾ ਨਿਭਾਉਣ 'ਚ ਵਧੀਆ ਲੱਗਦਾ, ਕਲਾਕਾਰੀ 'ਚ ਨਹੀਂ ਉੱਦਾਂ ਚੰਗਾ ਲੱਗਦਾ। ਸੋ ਜਿੰਨੀ ਵੀ ਸੰਗਤ ਆਉਂਦੀ ਹੈ, ਸਾਰੇ ਇੱਥੇ ਦਿਲੋਂ ਸੇਵਾ ਕਰਦੇ ਆ ਤੇ ਮਾਲਕ ਦੀ ਬੜੀ ਰਹਿਮਤ ਆ। ਪਰ ਇੱਥੇ ਸੱਚੀ ਸੁੱਚੀ ਗੱਲ ਹੈ ਸਾਰੀ।
ਬਿਲਕੁਲ ਜੀ।
ਕਿਸੇ ਨੂੰ ਕਿਸੇ ਪਖੰਡਬਾਜ਼ੀ 'ਚ ਨਹੀਂ ਪਾਇਆ ਜਾਂਦਾ। ਇੱਥੇ ਲੋਕ ਸਜਦਾ ਸਲਾਮ ਕਰਦੇ ਆ, ਰੂਹ ਰਾਜੀ ਹੋ ਜਾਂਦੀ ਆ ਕੇ।
ਕਿੰਨੇ ਡਾਕਟਰ ਮੌਜੂਦ ਹੈ ਜੀ ਇੱਥੇ?
ਸਾਡੇ ਕੋਲ ਤਿੰਨ ਡਾਕਟਰ ਮੌਜੂਦ ਹਨ। ਇੱਕ ਡਾਕਟਰ ਰਾਤ ਨੂੰ ਡਿਊਟੀ ਕਰਦਾ, ਦੋ ਦਿਨੇ ਡਾਕਟਰ ਡਿਊਟੀ ਕਰਦੇ ਹਨ।
ਹੁਣ ਨਾ ਸੰਗਤ ਦੇ ਵਿੱਚ ਜਿਹੜੇ ਕਿ ਆ ਹਸਨ ਮਾਣਕ ਜੀ ਜੁੜ ਚੁੱਕੇ ਨੇ, ਜਿਹੜੇ ਐਜ਼ ਅ ਸੰਗਤ ਬਣ ਕੇ ਆਏ ਨੇ। ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ। ਜੈ ਸਾਈਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਸਨ ਮਾਣਕ। ਸੋ ਜਿਹੜੇ ਫਕੀਰ ਹੁੰਦੇ ਆ, ਉਹ ਰੱਬ ਦੇ ਨਾਲ ਜੋੜਦੇ ਆ ਤੇ ਦਰਬਾਰਾਂ ਤੇ ਜਿਹੜੀ ਸੰਗਤ ਜਾਂਦੀ ਆ, ਉਹ ਝੋਲੀਆਂ ਭਰ ਕੇ ਹੀ ਆਉਂਦੀ ਹੈ। ਸੋ ਫਿਲੌਰ ਦੇ ਵਿੱਚ ਸੱਤੇ ਰਹਿਮਤਾਂ, ਉਸ ਖੁਦਾ ਦੀ ਬੜੀ ਰਹਿਮਤ ਆ, ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ। ਸੋ ਦਰਬਾਰ ਮਈਆ ਜੀ ਭਗਵਾਨ ਫਿਲੌਰ, ਸੋ ਆਏ ਸਾਲ ਇਹ ਮੇਲਾ ਕਰਾਇਆ ਜਾਂਦਾ ਹੈ। ਸੋ ਸਾਰੀ ਸੰਗਤ ਦਾ ਸਹਿਯੋਗ ਹੁੰਦਾ ਹੈ। ਇਲਾਕੇ ਦੇ ਲੋਕ, NRI ਭਰਾ, ਸਾਰੇ ਜਿੰਨੇ ਵੀ ਇੱਥੇ ਪ੍ਰਬੰਧਕ ਭਰਾ, ਸਾਰੇ ਸੇਵਾਦਾਰ ਬਣ ਕੇ ਆਉਂਦੇ ਆ। ਇੱਥੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਸੋ ਇਸ ਮੇਲੇ ਦੀਆਂ ਹਮੇਸ਼ਾ ਜਿਹੜੀਆਂ ਕਹਿ ਦਈਏ ਗੱਲਾਂ ਹੁੰਦੀਆਂ, ਦੂਰ ਦੂਰ ਤੱਕ ਲੋਕ ਇੱਥੇ ਆ ਕੇ ਆਪਣੀ ਮਨੋਕਾਮਨਾ ਪੂਰੀਆਂ ਕਰਕੇ ਜਾਂਦੇ ਆ। ਸੋ ਸਾਰੀ ਸੰਗਤ ਨੂੰ ਮੇਰੇ ਵੱਲੋਂ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ। ਦਾਤਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਗੱਦੀ ਨਸ਼ੀਨ ਨਿੰਮੋ ਜੀ ਸਰਕਾਰ, ਸਾਡੇ ਮਈਆ ਜੀ, ਉਹਨਾਂ ਦਾ ਆਸ਼ੀਰਵਾਦ ਸਾਰਿਆਂ 'ਤੇ ਬਣਿਆ ਰਵੇ ਤੇ ਸਾਡੇ ਮੁੱਖ ਸੇਵਾਦਾਰ ਸ਼ੰਭੂਨਾਥ ਜੀ, ਉਹਨਾਂ ਦਾ ਸਾਰਾ ਜਿਹੜਾ ਪਰਿਵਾਰ ਹੈ, ਸੋ ਉਹ ਵੀ ਇੱਥੇ ਸੇਵਾ ਕਰਦਾ। ਮਿਹਰਬਾਨੀ ਜੀ।
ਮੈਂ ਵੇਖ ਰਿਹਾ ਤੁਸੀਂ ਸੰਗਤ ਦੇ ਵਿੱਚ ਕੀ ਹੁੰਮ ਹੁਮਾ ਕੇ ਜੁੜ ਰਹੇ ਹੋ ਨਾਲ, ਹੈ ਨਾ? ਮਹਿੰਦੀ ਦੀ ਰਸਮ ਦੇ ਵਿੱਚ ਵੀ ਤੁਸੀਂ ਮਹਿੰਦੀ ਲਵਾਈ ਹੱਥਾਂ 'ਤੇ, ਤੇ ਕਿੱਦਾਂ ਦਾ ਲੱਗ ਰਿਹਾ ਵੀ ਇਸ ਸੰਗਤ ਦੇ ਨਾਲ, ਆਮ ਸੰਗਤ ਨਾਲ ਰਲ ਕੇ ਮੱਥਾ ਟੇਕ ਰਹੇ ਹੋ ਤੇ ਇੱਥੇ ਅਟੈਂਡ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਜੀ?
ਮੈਂ ਪਹਿਲਾਂ ਵੀ ਕਿਹਾ, ਇੱਥੇ ਕੋਈ ਕਲਾਕਾਰ ਵੱਡਾ ਨਹੀਂ, ਕੋਈ ਛੋਟਾ ਨਹੀਂ। ਇੰਨਾ ਕੁ ਹੈਗਾ ਵੀ ਚਲੋ ਸਾਰਿਆਂ ਨੂੰ ਇੱਕ ਸੇਵਾਦਾਰ ਦਾ ਰੁਤਬਾ ਮਿਲਿਆ ਹੋਇਆ। ਮੈਨੂੰ ਵੀ ਪਿਛਲੇ ਸਾਲ ਇੱਕ ਜਿਵੇਂ ਕਹਿ ਦਈਏ ਵੀ ਅਸੀਂ ਤਾਂ ਹੱਥ ਇੱਦਾਂ ਕਰ ਲੈਂਦੇ ਹਾਂ ਆ ਕੇ, ਤੇ ਜੋ ਵੀ ਇਹਨਾਂ ਦਾ ਜੋ ਵੀ ਰਹਿਮਤ ਹੁੰਦੀ ਹੈ, ਉਹ ਇਹ ਬਖਸ਼ ਦਿੰਦੇ ਆ। ਸੋ ਸੇਵਾਦਾਰ ਦਾ ਜਿਵੇਂ ਕਹਿ ਦਈਏ ਸਾਨੂੰ ਭੂਮਿਕਾ ਨਿਭਾਉਣ 'ਚ ਵਧੀਆ ਲੱਗਦਾ, ਕਲਾਕਾਰੀ 'ਚ ਨਹੀਂ ਉੱਦਾਂ ਚੰਗਾ ਲੱਗਦਾ। ਸੋ ਜਿੰਨੀ ਵੀ ਸੰਗਤ ਆਉਂਦੀ ਹੈ, ਸਾਰੇ ਇੱਥੇ ਦਿਲੋਂ ਸੇਵਾ ਕਰਦੇ ਆ ਤੇ ਮਾਲਕ ਦੀ ਬੜੀ ਰਹਿਮਤ ਆ। ਬਾਕੀ ਸਾਰੇ ਭਰਾ ਨਾਲ ਖੜ੍ਹੇ ਆ, ਇਹ ਵੀ ਬਹੁਤ ਪਹਿਲਾਂ ਤੋਂ ਜੁੜੇ ਹੋਏ ਆ। ਜਿੱਦਾਂ ਮੈਨੂੰ ਤਾਂ ਥੋੜ੍ਹਾ ਟਾਈਮ ਹੋਇਆ ਇੱਥੇ ਜੁੜੇ ਨੂੰ, ਪਰ ਇੱਥੇ ਸੱਚੀ ਸੁੱਚੀ ਗੱਲ ਹੈ ਸਾਰੀ।
ਬਿਲਕੁਲ ਜੀ।
ਕਿਸੇ ਨੂੰ ਕਿਸੇ ਪਖੰਡਬਾਜ਼ੀ 'ਚ ਨਹੀਂ ਪਾਇਆ ਜਾਂਦਾ। ਇੱਥੇ ਲੋਕ ਸਜਦਾ ਸਲਾਮ ਕਰਦੇ ਆ, ਰੂਹ ਰਾਜੀ ਹੋ ਜਾਂਦੀ ਆ ਕੇ। ਦਰਬਾਰ 'ਤੇ ਆ ਕੇ ਜੀ ਮੈਂ ਇਹੀ ਕਹਿਣਾ ਵੀ ਦੁਆ ਮੰਗਿਆ ਕਰੋ, ਹਰੇਕ ਮਾਂ ਨੂੰ ਮਾਲਕ ਪੁੱਤ ਨਸੀਬ ਕਰੇ, ਔਲਾਦ ਨਸੀਬ ਕਰੇ, ਹਰੇਕ ਭੈਣ ਨੂੰ ਰੱਬ ਭਰਾ ਨਸੀਬ ਕਰੇ, ਹਰੇਕ ਬੰਦੇ ਨੂੰ ਮਾਲਕ ਔਲਾਦ ਦੀ ਤੌਫੀਕ ਬਖਸ਼ੇ, ਉਹਦਾ ਜੱਗ 'ਤੇ ਨਾਂ ਰਵੇ। ਸੋ ਇੱਥੇ ਕੋਈ ਪੁੱਤ ਮੰਗਦੀ ਆ ਕੇ ਭੈਣ ਸਾਡੀ, ਕੋਈ ਮਾਂ ਮੰਗਦੀ ਆ, ਮਾਂ ਕੋਈ ਪੁੱਤ ਮੰਗਦੀ ਆ, ਕੋਈ ਭਰਾ ਮੰਗਦੀ ਆ, ਹੈ ਨਾ। ਸੋ ਇਹੀ ਕਹੂੰਗਾ, ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਈ ਚਿੱਤ ਕਰਦਾ। ਓ ਭੈਣਾਂ ਭਾਵੇਂ ਲੱਖ ਜਿਉਂਦੀਆਂ, ਲੱਖ ਜਿਉਂਦੀਆਂ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨਾ ਘਰਾਂ ਦੇ ਵਿੱਚ ਸਰਦਾ। ਹੋ ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਈ ਚਿੱਤ ਕਰਦਾ।
ਤਾਂ ਬਈ ਮੇਲਾ ਕਿੱਦਾਂ ਚੱਲ ਰਿਹਾ ਜੀ?
ਮੇਲਾ ਤੁਸੀਂ ਆਪ ਵੀ ਦੇਖ ਰਹੇ ਆ। ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਮਈਆ ਭਗਵਾਨ ਦੇ ਵੱਲੋਂ ਜੀ
ਬਾਈ ਜੀ, ਗੱਲ ਏਦਾਂ B1
ਤੇ ਦਰਬਾਰ ਵੱਲੋਂ ਸਾਰੀ ਸੰਗਤਾਂ ਵਾਸਤੇ ਪ੍ਰਬੰਧ ਬਹੁਤ ਕੀਤਾ, ਫਿਰ ਵੀ ਥੋੜ੍ਹਾ ਰਹਿ ਜਾਂਦਾ।
ਦੁਲਾਰਾ ਇਹ
ਡੇਰੇ ਤੇ ਜਿੰਨੇ ਸਾਧੂ ਸੰਤ ਫਕੀਰ ਆਏ ਆ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ। ਹਾਂਜੀ, ਤੁਹਾਡੇ ਚੈਨਲ ਰਾਹੀਂ ਸਾਰੇ ਆਪ ਤੁਸੀਂ ਆਪ ਦਿਖਾਤਾ ਮੇਲਾ ਸਾਰਿਆਂ ਨੂੰ, ਸੰਗਤ ਨੂੰ, ਜਿਹੜੇ ਬਾਹਰ ਬੈਠੇ ਆ, ਕੋਈ ਕਿਤੇ ਦੂਰ ਬੈਠਾ ਆ। ਅਸੀਂ ਤੁਹਾਡੇ ਚੈਨਲ ਦਾ ਬਹੁਤ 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 ਹੀ ਸ਼ੁਕਰਗੁਜ਼ਾਰ ਕਰਦੇ ਆ, ਜਿਨ੍ਹਾਂ ਨੇ ਦੂਰ ਤੱਕ ਚੈਨਲ ਭੇਜ ਦਿੱਤੇ ਆ ਜੀ। ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਐਤਕੀ ਸੰਗਤ ਵਾਸਤੇ ਪ੍ਰਬੰਧ ਕਿੱਦਾਂ ਦੇ ਕੀਤੇ ਗਏ ਆ ਜੀ?
ਸੰਗਤ ਵਾਸਤੇ ਹੈਗਾ, ਹਰ ਸਾਲ ਹੀ ਇਹ ਥੋੜ੍ਹਾ ਬਹੁਤਾ ਥੋੜ੍ਹਾ ਬਹੁਤਾ ਪ੍ਰਬੰਧ ਜ਼ਿਆਦਾ ਕਰੀਦਾ, ਕੋਈ ਰਾਸ਼ਨ ਦਾ, ਕੋਈ ਛਬੀਲਾਂ ਦਾ, ਕਿਸੇ ਤਰ੍ਹਾਂ ਵੀ ਨਾ ਲੈ ਕੇ। ਹਾਂਜੀ, ਹਰ ਪਾਸੇ ਚਾਣੀਆਂ ਛਬੀਲਾਂ ਲਾਉਣ ਵਾਸਤੇ ਬਹੁਤ ਜ਼ਿਆਦਾ ਕਰੀਦਾ। ਫਿਰ ਵੀ ਅਸੀਂ ਬਹੁਤ ਜ਼ਿਆਦਾ ਖਿਮਾ ਜਾਚਾਂ ਜਿਨ੍ਹਾਂ ਦੇ ਕਈ ਜਗ੍ਹਾ 'ਤੇ ਕਮੀਆਂ ਰਹਿ ਜਾਂਦੀਆਂ, ਉਹ ਆਉਂਦੇ ਸਾਲ ਨੂੰ ਕਮੀਆਂ ਜ਼ਰੂਰ ਪੂਰੀਆਂ ਕਰਾਂਗੇ ਅਸੀਂ।
ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ ਜੀ?
ਸੰਗਤ ਦਿੱਲੀ ਤੋਂ ਆਈ ਸੀ ਰਾਤੀ ਸਾਰੇ ਰਾਤ, ਹਾਂਜੀ, ਤੇ ਸਾਡੇ ਦੋ ਬੱਚੇ ਇੰਗਲੈਂਡ ਤੋਂ ਆਏ ਆ, ਉਹਨਾਂ ਨੇ ਕੱਲ੍ਹ ਨੂੰ ਸ਼ਾਮ ਨੂੰ ਚੱਲ ਜਾਣਾ ਰਾਤ ਨੂੰ ਮਿਲ ਕੇ। ਹਾਂਜੀ, ਸੰਗਤ ਦੂਰੋਂ ਦੂਰੋਂ, ਫਰੀਦਾਬਾਦ ਤੋਂ ਵੀ ਸੰਗਤ ਦੂਰੋਂ ਦੂਰੋਂ, ਹਾਂਜੀ, ਬਹੁਤ ਰਾਜਸਥਾਨ ਸੰਗਤ ਦੀ ਕਿਰਪਾ ਨਾਲ ਬਹੁਤ ਆ, ਸਾਰੇ ਆਏ ਜੀ। ਹਾਂਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਜੈ ਮਈਆ ਭਗਵਾਨ ਜੀ ਦੀ। ਸਾਰੀ ਸਾਧ ਸੰਗਤ ਨੂੰ ਮਈਆ ਭਗਵਾਨ ਸਰਕਾਰ ਦੇ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਵੱਲੋਂ, punjab ਤੇ ਜ਼ਿਲ੍ਹਾ ਨਵਾਂ ਸ਼ਹਿਰ ਵੱਲੋਂ, ਸਾਰਿਆਂ ਵੱਲੋਂ ਮਈਆ ਭਗਵਾਨ ਦੇ ਮੇਲੇ ਦੀਆਂ ਸ਼ੰਭੂ ਭਾਜੀ ਨੂੰ, ਨਿੰਮੋ ਸਰਕਾਰ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਸੰਗਤ ਨੂੰ ਪੂਰੀਆਂ ਮੁਬਾਰਕਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਜਿਹੜਾ ਆ ਪ੍ਰਬੰਧਕਾਂ ਵੱਲੋਂ ਜਿਹੜਾ ਇਹ ਸੇਵਾ ਦਾ ਸੰਗਤ ਲਈ ਮੇਲੇ ਵਿੱਚ ਦੇਖ ਰੇਖ ਕੀਤੀ ਜਾ ਰਹੀ ਹੈ, ਬਹੁਤ ਅੱਛੇ ਢੰਗ ਦੇ ਨਾਲ ਇਹ ਦੇਖ ਰੇਖ ਕੀਤੀ ਜਾ ਰਹੀ ਹੈ। ਐਨੇ ਇਕੱਠ ਮੇਲੇ ਨੂੰ ਸੰਗਤ ਸਾਂਭ ਰਹੀ ਆ, ਸੰਯੋਗ ਬਹੁਤ ਜ਼ਿਆਦਾ ਆ ਸੇਵਾਦਾਰਾਂ ਦਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ the city news headlines ਵਾਲਿਆਂ ਦਾ, ਤਹਿ ਦਿਲੋਂ ਧੰਨਵਾਦ।
ਤਾਂ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਮਈਆ ਭਗਵਾਨ ਜਿਹੜੇ ਦਰਬਾਰ ਤੇ, ਤੇ ਮੇਲਾ ਇੱਥੇ ਆਰੰਭ ਹੋਇਆ ਹੋਇਆ ਤੇ ਜਿਹੜਾ ਕੀ ਹੈ ਮੈਡੀਕਲ ਦੀ ਜਿਹੜੀ ਸੁਵਿਧਾ ਉਹ ਵੀ ਦਿੱਤੀ ਜਾ ਰਹੀ। ਤੇ ਉਹ ਭਾਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਇਹ ਸੇਵਾ ਨਿਭਾਉਂਦੇ ਹੋਏ। ਜੈ ਸਾਈਂ ਜੀ।
ਜੈ ਜੈ ਮਈਆ ਭਗਵਾਨ, ਜੈ ਬਾਬਾ ਜੁਮੇ ਸ਼ਾਹ ਜੀ, ਜੈ ਮਈਆ ਨਿੰਮੋ ਸਰਕਾਰ ਜੀ। ਪਹਿਲਾਂ ਤਾਂ ਸਮੂਹ ਸੰਗਤ ਨੂੰ ਸਾਡੀ ਪੂਰੀ ਕਮੇਟੀ ਦਰਬਾਰ ਬਾਬਾ ਨਾਇਤ ਵਲੀ ਸ਼ਾਹ ਜੀ ਕਮੇਟੀ ਵੱਲੋਂ ਸਾਰੀ ਸੰਗਤ ਨੂੰ, ਜਿੰਨੀ ਵੀ ਦੂਰੋਂ ਨੇੜੇ ਆਈ ਹੈ, ਸਾਰੀ ਸੰਗਤ ਨੂੰ ਮੇਲੇ ਦੀ ਲੱਖ ਲੱਖ ਵਧਾਈ। ਦੂਜੀ ਗੱਲ ਤੁਸੀਂ ਕੀਤੀ ਆ ਵੀ ਇਹ ਮੈਡੀਕਲ ਕੈਂਪ ਤਕਰੀਬਨ 5 ਸਾਲ ਤੋਂ ਲਗਾਤਾਰ ਅਸੀਂ ਇਹ ਮੈਡੀਕਲ ਕੈਂਪ ਲਾ ਰਹੇ ਆਪਣੀ ਪੂਰੀ ਕਮੇਟੀ ਦੇ ਸਹਿਯੋਗ ਨਾਲ। ਸਾਡੇ NRI ਵੀਰ, ਸਾਡੇ ਡਾਕਟਰ ਸਾਹਿਬਾਨ ਤੇ ਸਾਡੇ ਵੱਡੇ ਵੀਰ ਸਤਿਕਾਰਯੋਗ ਬਾਬਾ ਸ਼ੰਭੂ ਜੀ ਕਿ ਮੈਡੀਕਲ ਦੌਰਾਨ ਸਾਡਾ ਪੂਰਾ ਸਹਿਯੋਗ ਦਿੰਦੇ ਹਨ। ਅਸੀਂ ਉਹਨਾਂ ਦਾ ਵੀ ਆਪਣੀ ਕਮੇਟੀ ਦਰਬਾਰ ਬਾਬਾ ਨਾਇਤ ਵਲੀ ਸ਼ਾਹ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਧੰਨਵਾਦ ਕਰਦੇ ਹਾਂ ਜੀ ਜਿੰਨੇ ਵੀ ਸਾਡੇ ਕਮੇਟੀ ਮੈਂਬਰ ਸਾਡੇ ਨਾਲ ਜੁੜੇ ਹਨ, ਜੋ ਸਾਡਾ ਪੂਰਾ ਸਾਥ ਦਿੰਦੇ ਹਨ, ਸਾਡਾ ਸਹਿਯੋਗ ਦਿੰਦੇ ਹਨ, ਉਹਨਾਂ ਸਾਰਿਆਂ ਵੀਰਾਂ ਦਾ ਵੀ ਅਸੀਂ ਆਪਣੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਸਤਿਕਾਰਯੋਗ ਸਰਪੰਚ ਪਿੰਡ ਰਾਮਗੜ੍ਹ ਤੋਂ ਸਰਬਜੀਤ ਸਾਬੀ ਜੀ, ਸਾਡੇ ਵੱਡੇ ਵੀਰ ਜਿੰਮੀ ਬੈਲਜੀਅਮ ਜੀ, ਸਾਡੇ ਛੋਟੇ ਵੀਰ ਨਰੇਸ਼ ਨੇਸ਼ਾ ਜੀ, ਜਿਨ੍ਹਾਂ ਨੇ ਮੈਡੀਕਲ ਕੈਂਪ ਦੌਰਾਨ ਸਾਡਾ ਬਹੁਤ ਸਾਥ ਦਿੱਤਾ। ਤੇ ਅਸੀਂ ਸਾਰੇ ਵੀਰਾਂ ਦਾ ਆਪਣੀ ਕਮੇਟੀ ਦਰਬਾਰ ਬਾਬਾ ਨਾਇਤ ਵਲੀ ਸ਼ਾਹ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਡਾਕਟਰ ਸੱਗੀ ਸਾਹਿਬ, ਡਾਕਟਰ ਧੀਰਜ ਜੀ, ਡਾਕਟਰ ਬਲਜਿੰਦਰ ਜੀ, ਇਸ ਜੋ ਦਿਨ ਰਾਤ ਤਿੰਨੋਂ ਡਾਕਟਰ ਡਿਊਟੀ ਨਿਭਾਉਂਦੇ ਹਨ। ਬਾਰ-ਬਾਰ ਇਹਨਾਂ ਦਾ ਵੀ ਅਸੀਂ ਆਪਣੀ ਕਮੇਟੀ ਵੱਲੋਂ ਡਾਕਟਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਹਾਂਜੀ।
ਤੇ ਗੱਲ ਕੀਤੀ ਜਾਵੇ ਇੱਥੇ ਕਿਸ ਕਿਸ ਜਿਹੜੀ ਬਿਮਾਰੀ, ਜਿੱਦਾਂ ਕੋਈ ਆ ਰਿਹਾ ਹੈ ਨਾ, ਕਿਸੇ ਨੂੰ ਕੋਈ ਦਿੱਕਤ ਆ ਰਹੀ, ਤੇ ਹਰੇਕ ਬਿਮਾਰੀ ਦੀ ਇੱਥੇ ਦਵਾ ਮਿਲ ਜਾਂਦੀ ਹੈ, ਕਿੱਦਾਂ ਜੀ?
ਬਿਲਕੁਲ ਜਨਾਬ, ਜਿੱਦਾਂ ਕੋਈ ਫਸਟ ਏਡ ਕਹਿ ਲਓ ਵੀ ਮਤਲਬ ਕਿਸੇ ਨੂੰ ਵੀ ਕੋਈ ਐਮਰਜੈਂਸੀ ਹੋਵੇ, ਉਹ ਕਿਸੇ ਤਰ੍ਹਾਂ ਦਾ ਵੀ ਕੋਈ ਤਕਲੀਫ ਹੋਵੇ, ਹਰੇਕ ਤਰ੍ਹਾਂ ਦਾ ਆਪਾਂ ਇੱਥੇ ਇਲਾਜ ਕਰਦੇ ਹਾਂ। ਕੋਈ ਵਧੀਆ ਢੰਗ ਤੋਂ ਕੋਈ ਕਿੱਦਾਂ ਕਿਤੇ ਮੇਲੇ ਦੇ ਦੌਰਾਨ ਉਰੇ ਪਰੇ ਵੀ ਕਿਤੇ ਲੋੜ ਪੈ ਜਾਂਦੀ, ਸਾਡੇ ਡਾਕਟਰ ਸਾਹਿਬਾਨ, ਸਾਨੂੰ ਕੋਈ ਮੈਸੇਜ ਆਉਂਦਾ ਜਾਂ ਸਾਨੂੰ ਕੋਈ ਫੋਨ ਆਉਂਦਾ, ਉੱਥੇ ਜਾ ਕੇ ਵੀ ਪੂਰੀ ਆਪਣੀ ਟਰੀਟਮੈਂਟ ਕਰਦੇ ਹਨ।
ਕਿੰਨੇ ਡਾਕਟਰ ਮੌਜੂਦ ਹੈ ਜੀ ਇੱਥੇ?
ਸਾਡੇ ਕੋਲ ਤਿੰਨ ਡਾਕਟਰ ਮੌਜੂਦ ਹਨ। ਇੱਕ ਡਾਕਟਰ ਰਾਤ ਨੂੰ ਡਿਊਟੀ ਕਰਦਾ, ਦੋ ਦਿਨੇ ਡਾਕਟਰ ਡਿਊਟੀ ਕਰਦੇ ਹਨ। ਫਿਰ ਸਾਰੀ ਸੰਗਤ ਨੂੰ ਆਪਣੀ ਕਮੇਟੀ ਦਰਬਾਰ ਬਾਬਾ ਨਾਇਤ ਵਲੀ ਸ਼ਾਹ ਪ੍ਰਬੰਧਕ ਕਮੇਟੀ ਵੱਲੋਂ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਬਾਬਾ ਨਾਇਤ ਵਲੀ ਸ਼ਾਹ, ਜੈ ਮਈਆ ਭਗਵਾਨ ਜੀ, ਜੈ ਬਾਬਾ ਜੁੰਮੇ ਸ਼ਾਹ ਜੀ, ਜੈ ਮਾਂ ਨਿੰਮੋ ਸਰਕਾਰ।